ਤੇ ਟਾਈਮ ਹੋ ਗਿਆ ਬਈ ਸਾਢੇ ਚਾਰ ਦਾ। ਇਹ ਨਹੀਂ ਪਤੰਦਰ ਬਹਿੰਦੇ ਬਈ, ਅੱਜ ਤਾਂ ਬਾਹਲਾ ਹੀ ਸਿਰਾ ਕਰਾ ਗਏ ਹਨਾ। ਆ ਫਿਰਦੇ ਬਈ। ਬਾਈ ਦੇਖੋ, ਇਹ ਚਾਂਸ ਤਾਂ ਹੈਗੇ ਬਹੁਤ ਘੱਟ, ਠੀਕ ਆ। ਜਾਂ ਤਾਂ ਤੁਹਾਡੇ ਕੋਲ ਉੱਦਾਂ ਦੀ ਨਸਲ ਦਾ ਕੋਈ Kabootar ਹੋਵੇ ਸੇਮ, ਜਿਹੜੇ ਉੱਦਾਂ ਦੇ ਬੱਚੇ ਕੱਢਦਾ ਹੋਵੇ, ਉਹ ਤੁਸੀਂ ਪੱਠੀ ਨਾਲ ਲਾ ਕੇ ਉੱਦਾਂ ਦੀ ਨਸਲ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਬੱਚੇ ਬੁੱਚੇ ਛੱਡਣੇ ਆ ਤੇ ਇਹਨਾਂ ਦਾ ਦਰਵਾਜ਼ਾ ਇੱਥੋਂ ਖੁੱਲਾ ਛੱਡ ਦਿੰਦੇ ਆ, ਆਪ ਹੀ ਬਾਹਰ ਅੰਦਰ ਜਾਂਦੇ ਰਹਿਣਗੇ ਹਨਾ। ਤੇ ਕਰੋ ਸ਼ੌਂਕ ਇਹਨਾਂ ਦਾ ਸਵੇਰੇ ਸਵੇਰੇ। ਲੋ ਜੀ ਬਾਬਿਓ, ਕਬੂਤਰਾਂ ਦਾ ਹੁਣ ਆਪਾਂ ਇੱਦਾਂ ਕਰੀਦਾ, ਜਿੱਦਾਂ ਹੁਣ ਆਹ ਬੂਹਾ ਖੋਲ ਕੇ ਛੱਡ ਦਈਦਾ, ਠੀਕ ਆ, ਫਰੰਟ ਵਾਲਾ ਵੀ ਤੇ ਅੰਦਰ ਵਾਲਾ ਵੀ। ਆਪੇ Kabootar ਉੱਡਣ, ਬਾਹਰ ਆਉਣ, ਜੋ ਮਰਜ਼ੀ ਕਰਨ, ਨਜ਼ਾਰੇ ਲੈਣ ਦੇ ਬਈ। ਆਪੇ ਉੱਡ ਕੇ ਛਤਰੀ ਤੇ ਬਹਿ ਜਾਂਦੇ ਆ ਆਪੇ ਅੰਦਰ। ਤੇ ਆਹ ਛਤਰੀ ਬਾਈ ਲਾ ਦੇਣੀ, ਮੈਨੂੰ ਕਈ ਬਾਈਆਂ ਨੇ ਕਿਹਾ ਵੀ ਚੰਗੀ ਨਹੀਂ ਬਾਈ, ਲਾ ਦੇਣੀ ਯਾਰ। ਮੈਂ ਇਹ ਮੈਂ ਉੱਦਾਂ ਰੱਖੀ ਆ ਵੀ ਚਲੋ ਬਿੱਠਾ ਬੁੱਠਾ ਵੱਡੇ ਕਬੂਤਰਾਂ ਵਾਸਤੇ ਹੀ ਆ। ਉੱਦਾਂ ਛਤਰੀਆਂ ਉਹੀ ਆ, ਇੱਕ ਛਤਰੀ ਉੱਦਾਂ ਦੀ ਆਪਣੀ ਉੱਡ ਗਈ ਆ, ਮੈਂ ਚੱਕ ਕੇ ਲਿਆਉਣਾ, ਉਹਨਾਂ ਦੇ ਕੋਠੇ ਤੇ ਪਈ ਉੱਧਰ ਥੱਲੇ ਅੰਦਰ। ਜਾਊਂਗਾ ਅੱਜ, ਅੱਜ ਦੇਖਦਾ ਜਾ ਕੇ ਲੈ ਕੇ ਆਉਣਾ, ਫਿਰ ਉਹ ਛਤਰੀ ਇੱਥੇ ਲਾ ਦਾਂਗੇ, ਇਹਨੂੰ ਲਾ ਦਾਂਗੇ। ਤੇ ਛਤਰੀਆਂ ਨਵੀਆਂ ਹੀ ਬਣਾਉਂਦੇ। ਪਹਿਲੀ ਗੱਲ ਤਾਂ ਬਈ ਕੱਪੜਾ ਲਿਆ ਕੇ ਨਾ ਪੰਜ ਸੱਤ ਛਤਰੀਆਂ ਨਵੀਆਂ ਬਣਾਉਂਦੇ ਆਪਾਂ। ਤੇ ਇੱਦਾਂ ਬਾਈ Kabootar ਖੁਸ਼ ਰਹਿੰਦੇ। ਧੁੱਪ ਚੜੀ ਆ ਤੇ ਉਹ ਵੀ ਲਾ ਦਈਏ ਬਾਈ ਅੰਦਰ, ਮਾੜੀ ਮਾੜੀ ਧੁੱਪ ਪਈ ਚੱਲੇ। ਉੱਪਰੋਂ ਕੱਪੜਾ ਹੁਣ ਜਿਹੜੀ ਜਾਲੀ ਜੀ ਆ ਨਾ, ਉਹ ਚੱਕਦੇ ਨੇ, ਕਿਉਂਕਿ ਉਹ 'ਚ ਹਵਾ ਹੁੰਦੀ ਆ, ਪਿੱਛੋਂ ਵੀ ਖੁੱਲੇ ਆ। ਤੇ ਆ ਉੱਦਾਂ ਮਤਲਬ ਸਿੱਟਦੀ ਦੀ ਸ਼ਾਮ ਨੂੰ, ਜਿੱਦਾਂ ਹੁਣ ਤਰੇਲ ਪੈਂਦੀ ਬਾਈ, ਤਰੇਲ ਨਾ ਕਬੂਤਰਾਂ ਤੇ ਪਵੇ। ਤੇ ਉੱਪਰ ਹੈਗਾ ਆਪਣਾ ਮਤਲਬ ਚਬਾਰਾ ਹੀ ਸਮਝ ਸਕਦੇ ਇੱਕ ਹਿਸਾਬ ਦਾ ਹਨਾ, ਤੇ ਉਹ ਤਰੇਲ ਸਿੱਧੀ ਪੈਂਦੀ ਆ। ਉੱਚਾ ਆ ਐਡਾ ਸਾਈਡਾਂ ਤੇ ਬਾਈ, ਕੋਈ ਓਹਲਾ ਨਹੀਂ ਹੈਗਾ ਖੱਤੇ ਦੇ ਵਿੱਚ ਹਨਾ। ਤੇ ਬਾਕੀ ਨਹੀਂ ਆਪਾਂ ਕੋਈ ਢੱਕੀ ਦੇ ਬਾਈ, ਸਾਰੇ ਖੁੱਡੇ ਖੁੱਲੇ ਆ। ਸਿਰਫ ਢੱਕਣਾ ਉਹ ਵੀ ਨਹੀਂ ਆ, ਸਿਰਫ ਜਾਲੀ ਦੇਈ ਦੀ, ਸਾਈਡਾਂ ਤਾਂ ਖੁੱਲਾ ਹੀ ਆ ਉਹ, ਹਵਾ ਫਿਰਦੀ ਆ, ਜਾਲੀ ਆ, ਜਾਲੀ 'ਚੋਂ ਹਵਾ ਕ੍ਰੋਸ ਹੁੰਦੀ, ਜਾਲੀ ਜੀ ਸਿੱਟੀ ਦੀ, ਬਸ ਤਰੇਲ ਨਾ ਜਾਵੇ ਕਬੂਤਰਾਂ ਦੇ ਉੱਤੇ, ਇੰਨੇ ਕੁ ਹਿਸਾਬ ਕਰਾ ਢੱਕੀ ਦਾ ਆਪਾਂ ਹਨਾ। ਹੁਣ ਬਾਈ ਚੱਕਦੇ ਆ ਤੇ ਚੱਕ ਕੇ ਧੁੱਪ ਧੁੱਪ ਅੰਦਰ ਮੱਠੀ ਮੁੱਠੀ ਜਾਵੇ ਹਨਾ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਮੈਂ ਕਿਹਾ ਬੱਚੇ ਬੁੱਚੇ ਉਡਾਈਏ ਤੇ ਬੱਚੇ ਕੱਢਦੇ ਆ। ਟਾਈਮ ਕਾਫੀ ਹੋ ਗਿਆ, ਠੀਕ ਆ, ਕਾਫੀ ਵੀ ਨਹੀਂ, ਮਤਲਬ ਸਾਢੇ ਕੁ ਅੱਠ ਵਜੇ ਦਾ ਟਾਈਮ ਹੋ ਗਿਆ ਤੇ ਧੁੱਪ ਚੜ ਗਈ ਬੜੀ ਸੋਹਣੀ, ਠੀਕ ਆ। ਤੇ ਜੈਕਟ ਜੁਕਟ ਮੈਂ ਕਿਹਾ ਬਾਅਦ ਚ ਲਾਉਂਦੇ ਆ ਜੀ, ਸਿਆਣਾ ਸਰੀਰ ਆ, ਠੰਡ ਮੰਨਦਾ। ਤੇ ਲਾਈਏ ਬਾਈ, ਪਹਿਲਾਂ ਬੱਚੇ ਛੱਡੀਏ, ਆਜੋ ਹਨਾ।
ਤੇ ਲਓ ਬਾਬਿਓ, ਬੱਚੇ ਕੱਢਤੇ ਸਾਰੇ ਹੀ, ਠੀਕ ਆ, ਜਿੰਨੇ ਵੀ ਸੱਤ ਅੱਠ ਬੱਚੇ ਸੀ। ਹੁਣ ਰਹਿ ਗਏ ਇਧਰ ਆਪਣੇ ਡੰਡਿਆਂ ਵਾਲੇ ਦੇ ਦੋ ਬੱਚੇ, ਤੇ ਜਿਹੜੇ ਦੂਜੇ ਵੀ ਤਿੰਨ ਚਾਰ ਬੱਚੇ ਵੱਡੇ ਹੋ ਗਿਆ, ਉਹ ਵੀ ਟਾਂਗੀ ਤੇ ਬਿਠਾਉਂਦੇ ਆ ਬਾਈ। ਤੇ ਆ ਵੀ ਵੱਡੇ Kabootar ਮੈਂ ਕਿਹਾ ਫਿਰ ਫੁਰ ਲੈਣ ਤੇ ਧੁੱਪ ਵਧੀਆ ਲੱਗ ਜੂਗੀ, ਉਸ ਤੋਂ ਬਾਅਦ ਇਹਨਾਂ ਨੂੰ ਵੀ ਡੱਕ ਦਾਂਗੇ, ਠੀਕ ਆ। ਤੇ ਹੁਣ ਬਾਈ ਆਪਾਂ ਅੱਜ ਖੁੱਡੇ ਸਾਫ਼ ਕਰਨੇ ਉੱਪਰਲੇ। ਪਹਿਲਾਂ ਤਾਂ ਮੈਂ ਗੱਡੀ ਦਾ ਮਾੜਾ ਜਿਹਾ ਕੰਮ ਕਰਾ ਕੇ ਲਿਆਉਣਾ, ਧਵਾਉਣੀ ਧਮੂਣੀ ਅੰਦਰੋਂ ਸਾਰਾ ਕੁਝ ਹਨਾ। ਤੇ ਜੇ ਉਹ ਨਾ ਗਿਆ ਫਿਰ ਆਪਾਂ ਖੁੱਡੇ ਸਾਫ਼ ਕਰ ਲਾਂਗੇ ਨੇ, ਤੇ ਜੇ ਚੱਲ ਗਿਆ ਤੇ ਫਿਰ ਕੋਈ ਨਾ ਕੋਈ ਜਾ ਕੇ ਉੱਥੇ ਪੰਸਾਰੀ ਦਾ ਸਿਰ ਖਾਂਦੇ ਆ, ਪੰਸਾਰੀ ਦੀ ਉਹਦੀ ਇੰਟਰਵਿਊ ਵਗੈਰਾ ਲੈਂਦੇ ਆ, ਉਹਦੀ ਵੀਡੀਓ ਬਣਾਉਂਦੇ ਆ, ਕੁਝ ਗੱਲਾਂ ਤੁਹਾਨੂੰ ਦੱਸਦੇ ਆ ਤੇ ਕੁਝ ਗੱਲਾਂ ਸਿੱਖਦੇ ਆ। ਲੋ ਬਾਬੇ, Kabootar ਖੁੱਲ੍ਹਾ ਹੀ ਛੱਡਿਆ ਤਾਂ ਖੁਸ਼ ਆ Kabootar, ਠੀਕ ਆ। ਤੇ ਇਦਾਂ ਮਤਲਬ ਜਾਨਵਰ ਫਿਰਦਾ ਰਵੇ ਨਾ ਤੇ Kabootar ਖੁੱਲਾ ਮਤਲਬ ਖੁੱਲਾ ਰਹਿ ਕੇ Kabootar ਜ਼ਿਆਦਾ ਖੁਸ਼ ਹੁੰਦਾ ਬਾਈ, ਸਰੀਰ ਸਰੂਰ ਵੀ ਵਧੀਆ ਬਣਾਉਂਦਾ, ਕੁੰਦੇ ਕੰਦੇ ਚਲਾਉਂਦਾ ਰਵੇ। ਹੁਣ ਆਪਾਂ ਆਹ ਖੁੱਡਾ ਇੱਥੋਂ ਬੂਹਾ ਖੋਲ ਦਈਦਾ ਬਈ ਆਹ, ਠੀਕ ਆ, ਇਧਰੋਂ ਆ ਵੀ ਖੁੱਲਾ ਆ, ਸਿੱਧੇ ਬਾਹਰ ਜਾਂਦੇ ਆ ਬਾਈ ਉੱਥੇ ਢਾਂਗੀ ਤੇ, ਢਾਂਗੀ ਤੋਂ ਉੱਡਦੇ ਆ ਬਾਈ ਸਿੱਧੇ ਹੀ ਅੰਦਰ, ਠੀਕ ਆ। ਹੁਣੇ ਹੀ ਲਓ ਆਇਆ ਲੋ ਇੱਕ ਅੱਧਾ ਕਿਸੇ ਨਾ ਕੋਈ ਜਾਊਗਾ ਹਨਾ। ਤੇ ਚੀਨਾ ਬੈਠਾ ਇਕੱਲਾ ਹੀ ਬਾਹਰ, ਬਾਕੀ ਅੰਦਰ ਆ। ਤੇ ਕਈ ਵੀਰਾਂ ਦੇ ਆਉਂਦੇ ਸੀ ਬਾਈ ਸ਼ਾਹ ਕੱਢੋ, ਸ਼ਾਹ ਦਾ ਲਾਓ ਜੋੜਾ ਬਾਈ, ਅੱਜ ਖੋਲ ਦਿਆਂਗੇ ਦਿਨ ਭਾਗ। ਸ਼ਾਹ ਵੀ ਬਾਹਰ ਹੀ ਆ ਬਾਈ, ਆ ਆ ਗਿਆ ਸ਼ਾਹ, ਦੇਖੋ ਸ਼ਾਹ ਨੂੰ ਯਾਦ ਕੀਤਾ ਤੇ ਸ਼ਾਹ ਵੀ ਆ ਗਿਆ। ਇਹਦਾ ਵੀ ਲਾਈ ਆ, ਆ ਦੋਨੇ ਹੀ ਲਾ ਦੇਣੇ ਆਪਾਂ, ਆ ਕਾਲਾ ਚੀਨਾ ਵੀ ਲਾ ਦੇਣਾ ਜੋੜੇ, ਆ ਸ਼ਾਹ ਵੀ ਲਾ ਦੇਣਾ ਜੋੜੇ, ਤਕਰੀਬਨ ਝੰਬ ਦੇਣੇ ਬਾਈ। ਨਵੇਂ ਜੋੜੇ ਲਾਉਣੇ ਆ ਐਤਕੀ ਆਪਾਂ, ਵੱਡੇ ਜੋੜੇ ਰਹਿਣ ਦੇਣੇ, ਨਵੇਂ ਹੀ ਲਾਉਣੇ ਆ, ਨਵੀਆਂ ਮਾਦੀਆਂ ਨਵੇਂ ਨਰ, ਕਿਉਂਕਿ ਪੁਰਾਣਿਆਂ ਦੇ ਤਾਂ ਆਪਣੇ ਕੋਲ ਪਈ ਆ ਆਲਰੇਡੀ ਬਾਜੀਆਂ ਛੱਡਣ ਨੂੰ, ਉੱਪਰ ਵੀ ਖੁੱਡੇ ਤੇ ਹੈਗੇ ਆ, ਇੱਥੇ ਵੀ ਹੈਗੇ ਆ ਹਨਾ, ਚਾਲੀ ਪੰਜਾਹ ਜਾਨਵਰ ਹੋਣੇ ਛੱਡਣ ਨੂੰ। ਤੇ ਤਾਈਓ ਬਾਈ ਢਿੱਲਾ ਮੈਂ ਵੀ ਜੋੜੇ ਜੋੜੇ ਲਾਉਣ ਨੂੰ, ਮੈਨੂੰ ਪਤਾ ਮੇਰੇ ਤੋਂ ਹੈਗਾ ਸੌਦਾ ਡੋਨ ਨੂੰ ਬਾਜੀਆਂ ਬੂਜੀਆਂ ਛੱਡਣ ਨੂੰ ਹਨਾ। ਆ ਵੀ Kabootar ਪਿਆ ਬਾਜੀ ਛੱਡ ਲਾਂਗੇ, ਆ ਵੀ Kabootar ਬਾਜੀ ਛੱਡ ਲਾਂਗੇ, ਠੀਕ ਆ ਬਾਈ। ਤੇ ਆ ਚੀਨਾ ਵੀ ਛੱਡ ਲਾਂਗੇ, ਰੱਤਾ ਵੀ ਛੱਡ ਲਾਂਗੇ, ਠੀਕ ਆ। ਹੋਰ ਵੀ ਆ ਤਿੰਨ ਚਾਰ ਜਾਨਵਰ ਪਏ ਇਹਨਾਂ ਆ, ਸਾਰੇ ਤਕਰੀਬਨ ਹੀ ਛੱਡਣ ਵਾਲੇ ਹੀ ਆ ਜਿੰਨੇ ਵੀ ਆ, ਇਹਨਾਂ 'ਚ ਇੱਕ ਦੋ ਰੋਕਣੇ ਆ, ਬਾਕੀ ਸਾਰੇ ਛੱਡਣ ਵਾਲੇ ਹੀ ਆ ਬਾਈ। ਤੇ ਅੱਜ ਆ ਚੱਕ ਕੇ ਬਾਈ ਜਿਹਦਾ ਬਿੱਠਾ ਬੁੱਠਾ ਜਿਹੀਆਂ ਹੋ ਗਈਆਂ ਨਾ ਸੰਗਲੀਆਂ ਚੱਕ ਕੇ, ਕਿਉਂਕਿ ਬਾਈ ਸਿਆਲਾਂ 'ਚ ਜ਼ਿਆਦਾ ਨਹੀਂ ਸਾਫ਼ ਕਰਨੇ ਖੁੱਡੇ ਆਪਾਂ। ਲਓ ਬਾਬੇ ਬੱਚੇ ਗਏ ਉੱਡ, ਠੀਕ ਆ, ਸਾਰੇ ਹੀ ਉੱਡੀ ਜਾਂਦੇ ਬੱਚੇ। ਆ ਆਪਣਾ ਬੜਲੇ ਵਾਲੀ ਦਾ ਪੱਠਾ ਤੇ ਆ ਉਹਦਾ ਹੀ ਮਤਲਬ ਉਹੀ ਬਲੱਡ ਦੇ ਵਿੱਚੋਂ ਆ, ਚਾਰੇ ਪੰਜੇ ਬੱਚੇ ਉੱਡ ਗਏ ਆ। ਆ ਸੂਰਜ ਆਪਣਾ। ਤੇ ਲੋ ਬਾਬਿਓ ਆ ਦੋਨੇ ਆਪਣੀ ਡੰਡੇ ਵਾਲੇ ਦੇ ਜਿਹੜੇ ਭਾਈ ਭੈਣ ਆ ਨਾ, ਆ ਚੈੱਕ ਕਰ ਲਓ, ਆ ਆਖਿਆ ਬਈ, ਤੇ ਆ ਇਹਨਾਂ ਦੇ ਪੱਲੇ ਆ, ਤੇ ਆ ਇਹਨਾਂ ਦੇ ਪੰਜੇ ਆ। ਤੇ ਇਹਨਾਂ ਨੂੰ ਵੀ ਛੱਡਦੇ ਆ, ਮੈਂ ਕਿਹਾ ਦੋਨਾਂ ਨੂੰ ਹੀ ਹਨਾ, ਅੱਜ ਥੱਲਿਓ ਛੱਡ ਕੇ ਦੇਖਦੇ ਆ ਜਾਂਦੇ ਢਾਂਗੀ ਤੇ। ਚਲੋ ਵੀ ਫਿਰੋ, ਉਹ ਤੇਰੀ ਤੇਰੇ ਉੱਤੇ ਉੱਤੇ, ਹਾਂ ਤੂੰ ਵੀ ਦੇਖ ਲਾ ਉੱਤੇ ਜਾਣਾ, ਚੱਲ ਚੱਲ ਢਾਂਗੀ ਤੇ ਚੱਲ। ਓਏ ਹੋਏ, ਇੱਕ ਚੱਲ ਗਿਆ, ਇੱਕ ਥੱਲੇ ਉਤਰ ਗਿਆ। ਬੱਚੇ ਛੋਟੇ ਆ ਬਾਈ, ਹਜੇ ਉੱਡਣ ਨਹੀਂ ਹੁੰਦਾ ਹਨਾ, ਹਜੇ ਹੋਊਗੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਚੌਵੀਆਂ ਕੁ ਦਿਨਾਂ ਦੇ ਬਾਈ, ਤੇਈਆਂ ਚੌਵੀਆਂ ਦਿਨਾਂ ਦੇ ਬੱਚੇ ਹੋਊਗੇ। ਤੇ ਉਹਨੂੰ ਮੈਂ ਡਾਕ ਉੱਤੇ ਬਿਠਾਉਣਾ।
ਬਾਬਿਓ ਦੋਨੇ ਬੱਚੇ ਉੱਤੇ ਬਹਿ ਗਏ ਡੰਡਿਆਂ ਵਾਲੇ ਦੇ, ਇੱਕ ਆਹ ਬੈਠਾ, ਇੱਕ ਉਹ ਉੱਤੇ ਬਹਿ ਗਿਆ, ਠੀਕ ਆ। ਤੇ ਉਹ ਛੋਟਾ ਹੀ ਬੱਚਾ ਹੁਣ ਉੱਡ ਕੇ ਆ ਕੇ ਬੈਠਾ ਗੇੜੀ ਪਾ ਕੇ। ਤੇ ਜਿਹੜਾ ਆਹ ਕਾਲਾ ਚੀਨਾ ਇਹ ਵੀ ਉੱਡ ਕੇ ਆਇਆ ਬਈ, ਹੁਣ ਦੋ ਤਿੰਨ ਗੇੜੀਆਂ ਪਾਈਆਂ ਆ ਕੇ ਢਾਂਗੀ ਚੜ੍ਹ ਗਿਆ। ਕੱਲ੍ਹ ਥੋੜ੍ਹਾ ਖਰਾਬ ਕੀਤਾ ਸੀ। ਬਾਕੀ ਬੱਚੇ ਬਾਈ ਉੱਡੀ ਜਾਂਦੇ ਤੇ ਉਹ ਦੋਨੇ ਬੱਚੇ ਬਾਈ ਰੋਕਣੇ ਆਪਾਂ। ਮਾਸਤ ਬਾਈਆਂ ਲਿਆ ਮੈਂ, ਉੱਚੇ ਬਹੁਤ ਖੜਦੇ ਦੋਨੇ ਬੱਚੇ, ਬੜਲੇ ਵਾਲੀ ਦਾ ਤੇ ਇੱਕ ਉਹਨਾਂ ਦੀ ਬਲੱਡ ਚੋਂ ਦੂਜਾ ਬਣਾਇਆ ਸੀ ਆਪਾਂ ਜਿਹੜਾ ਹਨਾ, ਬਹੁਤ ਉੱਚੇ ਖੜਨ ਲੱਗ ਪਏ ਬਾਈ ਆ ਕੇ। ਲੋ ਜੀ ਬਾਬੇ, ਉਹ ਬਾਕੀ ਦਾ ਬੱਚੇ ਬਹਿ ਬੂ ਗਏ, ਠੀਕ ਆ। ਤੇ ਬੜਲੇ ਵਾਲੀ ਦਾ ਬੱਚਾ ਇਕੱਲਾ ਹੀ ਫਿਰਦਾ ਬਈ ਆ। ਇਹ ਕਿੱਧਰ ਗਿਆ? ਆ ਫਿਰਦਾ, ਸ਼ਾਇਦ ਉੱਚਾ ਖੜਾ ਹਨਾ, ਨਹੀਂ ਆਉਂਦਾ ਹੋਣਾ ਕੈਮਰੇ 'ਚ। ਕੀ ਬਹਿ ਗਏ ਸੀ ਬਾਈ ਸਾਰੇ ਬੱਚੇ ਹਨਾ। ਉਹ ਚਿੱਟਾ ਬੱਚਾ ਵੀ ਮੈਨੂੰ ਲੱਗਦਾ ਬਹਿ ਗਿਆ ਤੇ ਹਾਂ ਬੈਠੇ ਹੀ ਲੱਗਦਾ ਮੈਨੂੰ ਉਹ। ਤੇ ਉਹ ਇੱਕੋ ਹੀ ਉੱਡਦਾ ਹੁਣ ਬਾਈ ਬੜਲੇ ਵਾਲੀ ਦਾ। ਆ ਫਿਰਦਾ ਬਾਈ ਤਾੜੇ ਮਾਰਦਾ। ਤੇ ਲਓ ਬਾਬਿਓ, ਆਹ ਡੱਕਣ ਲੱਗਿਆ, ਬੱਚੇ ਫੇਰ ਉੱਡ ਗਏ, ਠੀਕ ਆ। ਸਵੇਰੇ ਵੀ ਅੱਗੇ ਦੁਪਹਿਰਾਂ ਨੂੰ ਮਤਲਬ ਮੇਰੇ ਹਿਸਾਬ ਨਾਲ ਹੁਣ ਟਾਈਮ ਹੋ ਗਿਆ ਬਈ ਸਾਢੇ ਤਿੰਨ ਵਜੇ ਦਾ ਹਨਾ, ਤੇ ਸਵੇਰੇ ਸਾਢੇ ਕੁ ਅੱਠ ਦੇ ਗੇਟ ਗੂਟ 'ਚ ਉੜੇ ਸੀ, ਸਾਢੇ ਕੁ ਅੱਠ ਨੌ ਵਜੇ ਦੀ ਗੇਟ 'ਚ। ਤੇ ਆਹ ਤਾਂ ਹੁਣ ਹਜ਼ਾਰ ਵਾਲੇ ਦਾ ਵੀ ਨਾਲ ਚੜ੍ਹਦਾ ਰੱਤਾ ਬੱਚਾ ਹਨਾ। ਤੇ ਹੁਣ ਸਾਢੇ ਕੁ ਤਿੰਨ ਫੇਰ ਉੱਡ ਗਏ, ਮੇਰੇ ਕੋਲ ਡੱਕਣ ਲੱਗਿਆ। ਮੈਂ ਗਿਆ ਸੀ ਸ਼ਹਿਰ ਨੂੰ, ਗੱਡੀ ਦਾ ਕੰਮ ਕਰਾਉਣ ਚੱਲ ਗਿਆ ਸੀ ਤੇ ਉੱਥੇ ਮੈਨੂੰ ਤਾਂ ਲੱਗਦਾ ਵੀ ਅੱਧੇ ਕੁ ਘੰਟੇ ਦਾ ਹੀ ਕੰਮ ਆ, ਪਰ ਬਾਈ ਦਿਹਾੜੀ ਸਾਰੀ ਲੱਗ ਗਈ ਹੈ ਨਾ ਉੱਥੇ। ਉਹ ਥੋੜ੍ਹਾ ਉਲਝਣ ਜਿਹੀ ਪੈ ਗਈ ਤੇ ਪਤਾ ਉਹਨਾਂ ਨੂੰ ਲੱਗਦਾ ਨਹੀਂ ਸੈਂਸਰ ਜਿਹਦਾ, ਉਹਦੇ ਕਰਕੇ ਬਾਈ ਟਾਈਮ ਲੱਗ ਗਿਆ। ਤੇ ਆਹ ਹੁਣ ਤਿੰਨ ਉੱਡ ਗਿਆ ਤੇ ਆਹ ਵੀ ਡੰਡਿਆਂ ਵਾਲੇ ਦਾ ਵੀ ਉੱਡ ਗਿਆ ਸੀ ਜਿਹੜਾ ਚੀਕੂ ਜਿਹਾ, ਠੀਕ ਆ, ਜਿਹੜਾ ਸਵੇਰੇ ਛਤਰੀ ਜਿਹੜੀ ਚੜ੍ਹਦਾ ਨਾ ਉਹ ਵਾਲਾ। ਤੇ ਹੁਣ ਇਹ ਬਹਿ ਗਿਆ ਉੱਡ ਕੇ, ਇਹਨੂੰ ਡੱਕ ਲਈਏ ਫੇਰ ਨਾ ਕਿਤੇ ਇਹ ਵੀ ਚੁੰਬਰ ਚੜ੍ਹ ਜੇ ਜਾ ਕੇ, ਉਹਦਾ ਤਿੰਨੇ ਹੀ ਖੜ ਗਏ ਬਾਈ। ਕੱਲ੍ਹ ਵਾਂਗੂ ਕੰਮ ਕਰਨਗੇ, ਕੱਲ੍ਹ ਵੀ ਬਹੁਤ ਲੇਟ ਬੈਠੇ ਸੀ ਹਨਾ। ਤੇ ਲਓ ਜੀ ਬਾਬਿਓ, ਜੋੜਾ ਲੱਗਾ ਸੀ ਲਾਉਣ ਮੈਂ ਆ ਆਪਣਾ ਸ਼ਾਹ Kabootar ਬਾਈ, ਚੈੱਕ ਕਰ ਲਓ ਇਹਨੂੰ। ਓਏ ਸ਼ੇਰਾ, ਆ ਇਹਦੀ ਅੱਖ ਉੱਖਿਆ ਬਾਈ, ਠੀਕ ਆ। ਤੇ ਆ ਇਹਦੇ ਪੱਲੇ ਆ ਤੇ ਆ ਇਹਦੇ ਬਾਈ ਪੰਜੇ ਆ, ਠੀਕ ਆ। ਤੇ ਜਿਹੜੀ ਨਾ ਆਪਾਂ ਕਬੂਤਰੀ ਲਾਉਣੀ ਆ ਬਾਈ, ਤੇ ਉਹ ਵੀ ਦਿਖਾਉਣਾ ਮੈਂ ਤੁਹਾਨੂੰ, ਫਿਰ ਜੋੜਾ ਲਾ ਹੀ ਦਈਏ। ਕਈ ਬਾਈ ਕਹਿੰਦੇ ਸੀ ਲਾ ਦੇ ਬਾਈ ਲਾ ਦੇ, ਕਦੋਂ ਜੋੜਾ ਲਾਉਣਾ। ਤੇ ਲਓ ਬਾਬੇ, ਅੱਜ ਦੇਣਾ ਇਹਦਾ ਆ ਹੀ ਗਿਆ ਹਨਾ, ਅੱਜ ਲਾ ਦਿੰਦੇ ਆ ਬਾਈ ਜੋੜਾ। ਜਿਹੜੀ ਨਾ ਹੁਣ ਕਬੂਤਰੀ ਲਾਉਣੀ ਆ ਬਾਈ, ਉਹ ਵੀ ਦਿਖਾਉਣਾ ਮੈਂ। ਤੇ ਲਓ ਬਾਬਿਓ, ਆਹ ਮਾਦੀ ਲਾਉਣੀ ਆਪਾਂ ਇਹਨਾਂ, ਠੀਕ ਆ। ਮਾਦੀ ਉਹਦੇ ਝਾੜ ਝੂੜੇ ਪਈ ਆ। ਓਏ ਅੱਛਾ, ਆਹ ਮਾਦੀ ਆ ਬਾਈ, ਮਤਲਬ ਲੈਵਲ 'ਚ ਮਾਦੀ ਮਾਦੀ ਬਾਹਲੀ ਚੰਗੀ ਆ, ਠੀਕ ਆ। Kabootar ਉਹ ਵੀ ਠੀਕ ਆ, ਪਰ ਮਾਦੀ ਜਿਹੜੀ ਆ ਮਾਦੀ ਬਾਹਲੀ ਚੰਗੀ। ਡੰਡਿਆਂ ਵਾਲੀ ਦੀ ਭੈਣ ਆ ਬਾਈ ਇਹ, ਜਿਹੜੀ ਇਹ ਮਾਦੀ ਆ ਨਾ, ਇਹ ਡੰਡੇ ਵਾਲੇ ਦੀ ਭੈਣ ਆ। ਉੱਦਾਂ ਝਾੜੇ ਝੂੜੇ ਪਈ ਆ, ਉਜੜੀ ਜਿਹੀ ਪਈ ਆ, ਤੇ ਹੈਗੀ ਬਹੁਤ ਚੰਗੀ ਆ ਬਾਈ। ਤੇ ਪੱਲੇ ਪੁੱਲੇ ਬਾਈ ਇਹਦੇ ਉੱਤੇ ਇਹ ਫੜੇ ਫੁੜੇ ਨਹੀਂ ਬਾਈ ਕਦੀ ਹਨਾ, ਵੱਡੀਆਂ ਮਾਦੀਆਂ ਵਾ ਫੜੀ ਦੀਆਂ ਨਹੀਂ ਗਿਆ, ਉਹਦੇ ਕਰਕੇ ਝਾੜੇ ਝੂੜੇ ਪਈ ਆ। ਤੇ ਆ ਇਹਦੇ ਪੱਲੇ ਆ ਬਾਈ, ਤਾਂ ਇਹ ਆਪ ਆ। ਇਹ ਲਾਉਂਦੇ ਆ ਬਾਈ ਸ਼ਾਹ ਦੇ ਨਾਲ ਹੁਣ। ਤੇ ਜਿਹੜਾ ਆਪਣਾ ਡੱਬਾ ਬਾਈ, ਡੱਬੇ ਨਾਲ ਕਬੂਤਰੀ ਲਾਵਾਂਗੇ ਬਾਈ।
ਇਹ ਆਹ ਲਾਵਾਂਗੇ ਬਾਈ ਡੱਬੇ ਨਾਲ, ਠੀਕ ਆ। ਤੇ ਪੱਲੇ ਪੁੱਲੇ ਆਹ ਚੈੱਕ ਕਰੋ ਬਈ, ਤੇ ਆਹ ਇਹ ਆਪ ਆ ਬਈ, ਪੰਜੇ ਪੁੰਜੇ ਵੀ ਦੇਖ ਲਓ। ਤੇ ਹੁਣ ਤੁਹਾਨੂੰ ਮੈਂ ਡੱਬਾ ਫੜ ਕੇ ਦਿਖਾਉਣਾ ਜਿਹੜਾ ਆਪਾਂ ਡੱਬਾ ਇਹਦੇ ਨਾਲ ਲਾਉਣਾ ਆ, ਠੀਕ ਆ। ਇਹ ਬਾਈ ਜਿਹੜਾ ਆਪਣਾ ਰੱਤਾ ਨੀਵੀਂ ਨੀਵੀਂ ਨਹੀਂ ਫਿਰਦਾ ਹੁੰਦਾ ਸੀ, ਕੱਛਾਂ ਵਾਲਾ, ਸ਼ਾਇਦ ਤੁਹਾਨੂੰ ਚੇਤਾ ਹੋਵੇ, ਠੀਕ ਆ, ਬਾਜ਼ੀਆਂ ਦੇ ਵਿੱਚ ਬਹੁਤ ਸੋਹਣਾ ਫਿਰਦਾ ਸੀ। ਇਹ ਉਹਦੀ ਮਾਂ ਆ। ਤੇ ਜਿਹੜਾ ਉਹ ਬੱਚਾ ਆ, ਉਹ ਰੱਤੇ ਦਾ ਜਿਹੜਾ ਆਪਣੇ ਕੋਲ ਭਰਾ ਆ, ਜਿਹੜਾ ਹੁਣ ਬੜਦੇ ਵਾਲੀ ਨਾਲ ਲੱਗਾ ਆ, ਉਹ ਇਹਦੇ ਨਾਲ ਲੱਗਾ ਸੀ ਬਾਈ। ਡੱਬੇ ਦਾ ਭਰਾ ਜਿਹੜਾ ਹੁਣ ਬੜਦੇ ਵਾਲੀ ਨਾਲ ਲੱਗਾ ਨਾ, ਉਹ ਇਹਦੇ ਨਾਲ ਲੱਗਾ ਸੀ। ਤੇ ਇਹਨਾਂ ਦਾ ਬੱਚਾ ਉਹ ਰੱਤਾ ਰੱਤਾ ਜਿਹੜਾ ਬਾਈ ਮੈਂ ਨੀਵਾਂ ਨੀਵਾਂ ਬਹੁਤ ਜ਼ੋਰ ਮਾਰਦਾ ਹੁੰਦਾ ਸੀ, ਸ਼ਾਇਦ ਤੁਹਾਨੂੰ ਚੇਤਾ ਹੋਵੇ ਹਨਾ, ਤੇ ਆਪਾਂ ਬਾਈਆਂ ਹੀ ਦਿਖਾਈਦਾ ਸੀ। ਉਹ ਬਾਈ ਇਹਨਾਂ ਲਾਉਣਾ ਹੁਣ ਆਪਾਂ ਡੱਬਾ, ਤੇ ਮੈਂ ਤੁਹਾਨੂੰ ਡੱਬੇ ਦਾ ਵੀ ਸ਼ੌਂਕ ਕਰਾਉਣਾ, ਠੀਕ ਆ, ਫੜ ਕੇ। ਤੇ ਕਬੂਤਰੀ ਦੇਖ ਲਓ ਚੰਗੀ ਤਰ੍ਹਾਂ, ਐ ਤਸੱਲੀ ਨਾਲ ਬਾਈ ਸ਼ੌਂਕ ਕਰਾਵਾਂਗੇ। ਅਗਲੇ ਬਾਈ ਕਹਿੰਦੇ ਵੀ ਪਹਿਲਾਂ ਕਹਿੰਦੇ ਬਾਈ ਤੂੰ ਕਾਹਲੀ ਕਾਹਲੀ ਕਰਾ ਜਾਣਾ ਸ਼ੌਂਕ ਹਨਾ। ਤੇ ਆਹ ਚੈੱਕ ਕਰੋ ਬਾਈ, ਤੇ ਆਹ ਬਾਈ ਆਪਣਾ ਡੱਬਾ ਜੀ, ਠੀਕ ਆ, ਡੱਬੇ ਸ਼ੌਂਕ ਕਰਾ ਵੀ ਆਪਣਾ। ਇਹ ਆਪਾਂ ਛੱਡਿਆ ਸੀ ਆਪਣੀ ਗਲਤੀ ਨਾਲ ਬਾਈ, ਭੁੱਖ ਨੂੰ ਬਹਿ ਗਿਆ ਸੀ Kabootar ਹਨਾ। ਤੇ Kabootar 'ਚ ਪ੍ਰੋਬਲਮ ਸੀ, Kabootar ਬਿਮਾਰ ਸੀਗਾ, ਠੀਕ ਆ, ਤਾਂ ਕਰਕੇ ਭੁੱਖ ਭੁੱਖ ਬਹੁਤ ਮੰਨਦੇ ਸੀ Kabootar. ਛੱਡਿਆ ਬਾਈ ਦਸਾਂ ਗਿਰੀਆਂ ਤੇ ਸੀ ਘੱਟੋ ਘੱਟ, ਫੇਰ ਵੀ Kabootar ਭੁੱਖ ਨੂੰ ਬੈਠਾ ਸੀ ਬਾਈ। ਥੱਲੇ ਐਨ ਮੈਂ ਮੈਂ ਕਹਿੰਦਾ ਪੂਰਾ ਲਾਲ ਬੈਠਾ, ਠੀਕ ਆ, ਕੋਈ ਸਰੀਰ ਨੂੰ ਨਹੀਂ ਤਾੜੇ ਮਾਰਦਾ Kabootar ਬਹਿ ਗਿਆ ਭੁੱਖ ਨੂੰ। ਤੇ ਪਾਣੀ ਦੀ ਬੂੰਦ ਨਹੀਂ ਪੀਤੀ ਬਾਈ ਨੇ। ਜਦੋਂ ਆਪਾਂ Kabootar ਫੜ ਵੀ ਲਿਆ ਨਾ, ਪਾਣੀ ਦੀ ਬੂੰਦ ਨਹੀਂ ਪੀਤੀ, ਸਿੱਧਾ ਦਾਣਿਆਂ ਨੂੰ ਹੀ ਪਿਆ ਸੀ। ਇਹ ਨਿਸ਼ਾਨੀ ਹੁੰਦੀ ਬਾਈ ਭੁੱਖ ਨੂੰ Kabootar ਬੈਠੇ ਦੀ ਹਨਾ। ਤੇ ਮੇਰੇ ਹਿਸਾਬ ਨਾਲ ਬਾਈ ਇਹ ਬੈਠਾ ਸੀ ਸਾਢੇ ਕੁ ਪੰਜ ਵਜੇ ਬੈਠਾ ਸੀ, ਤੇ ਛੇ ਵਜੇ Kabootar ਨੇ ਦਾਣੇ ਵੀ ਖਾ ਲਏ ਸੀ ਬਾਈ। ਪਾਣੀ ਨੂੰ ਜਮਾਂ ਮੂੰਹ ਨਹੀਂ ਕਰਦਾ ਸੀ, ਥੱਲੇ ਪੂਰਾ ਲਾਲ ਸੁਰਖ ਬੈਠਾ Kabootar ਨੇ, ਕੋਈ ਜ਼ੋਰ ਨਹੀਂ, ਕੋਈ ਮਚਿਆ ਨਹੀਂ। ਤੇ ਆਹ ਇਹਦੇ ਪੱਲੇ ਆ ਬਾਈ, ਠੀਕ ਆ, ਤੇ ਆਹ ਸ਼ੇਰ ਦੇ ਪੰਜੇ। ਤੇ ਇਹ ਆਪਣੀ ਗਲਤੀ ਨਾਲ ਆਪਾਂ Kabootar ਬਿਠਾ, ਗਲਤੀ ਵੀ ਕਾਹਦੀ, ਛੱਡਣਾ ਨਹੀਂ ਚਾਹੀਦਾ, Kabootar ਬਿਮਾਰ ਸੀ ਬਾਈ, ਠੀਕ ਆ। ਤੇ Kabootar ਦਾਣੇ ਆਵਾ ਹੋਣੀ ਖਾਂਦੇ ਸੀ ਜਦੋਂ ਤੁਹਾਨੂੰ ਪਤਾ ਆਪਣੇ ਬਿਮਾਰੀ ਆਈ ਸੀ ਉਦੋਂ ਵੀ ਇੱਕ ਵਾਰੀ ਹਨਾ, Kabootar ਉਲਟੀਆਂ ਉਲਟੀਆਂ ਜਿਹੀਆਂ ਕਰਨ ਲੱਗ ਪਏ ਸੀਗੇ, ਤੇ ਉਦੋਂ ਇਹ ਚੱਕਰ ਪਿਆ ਸੀ ਬਾਈ। ਜਿਹੜਾ ਬਾਈ ਉਹ ਸ਼ਾਹ ਅੱਖਾਂ Kabootar ਗੁੜਕਣ ਡਿਆ ਜਿਹੜਾ, ਉਹ ਵੀ ਡੱਬੇ ਦਾ ਭਰਾ ਹੀ ਆ, ਠੀਕ ਆ। ਉਹ ਵੀ ਇਹੀ ਬਲੱਡ ਚਲਾਉਣਾ ਆਪਾਂ, ਜਿੱਦਾਂ ਮਤਲਬ ਆਹ ਰੱਤਾ ਬੱਚਾ ਬਣਿਆ ਸੀ ਆਪਾਂ, ਜਿਹੜਾ ਹੁਣ ਬੜਲੇ ਵਾਲੀ ਨਾਲ ਲਾਇਆ ਨਾ ਡੱਬੇ ਦਾ ਭਰਾ ਲਾ ਕੇ, ਆਹ ਰੱਤੇ ਦਾ ਬਾਈ ਪੱਠਾ, ਮਤਲਬ ਰੱਤੇ ਦਾ ਪਿਓ ਲੱਗਾ ਹੁਣ ਬੜਲੇ ਵਾਲੀ ਨਾਲ, ਤੇ ਇਹ ਉਹਦਾ ਪਿਓ ਪੁੱਤ ਆ। ਇਹ ਆਹੜੀ ਆਪਾਂ ਸਵਾਹ ਰੰਗੀ ਤੁਹਾਨੂੰ ਕਬੂਤਰੀ ਦਿਖਾਈ ਹੁਣ ਮੈਂ, ਤੇ ਇਹਦੇ ਨਾਲ ਤੁਹਾਨੂੰ ਦਿਖਾਤੀ ਜਿਹੜੀ ਕਬੂਤਰੀ ਲਾਉਣੀ ਆਪਾਂ ਡੰਡਿਆਂ ਵਾਲੇ ਬਲੱਡ ਚੋਂ। ਤੇ ਜਿਹੜੀ ਉਹ ਆਪਣੀ ਜਿਹੜੀ ਆਪਾਂ ਲਾਉਣੀ ਡੱਬੇ ਨਾਲ, ਉਹ ਬਾਈ ਆਪਣੀ ਸੰਗਤਪੁਰ ਜਿਹੜੀ ਬਾਜੀ ਜਿੱਤੀ ਸੀ ਉਹਦੀ ਸਕੀ ਭੈਣ ਦੀ ਧੀ ਆ ਬਾਈ, ਠੀਕ ਆ, ਉਹ ਉਹਦੇ ਨਾਲ ਲਾਉਣੀ ਆ ਬਾਈ। ਤੇ ਹੁਣ ਆਪਣਾ ਜੋੜਾ ਰਹਿ ਗਿਆ ਬਾਈ ਮੋਟੂ ਦਾ, ਠੀਕ ਆ, ਤੇ ਆਹ ਲਾਲ ਚੀਨੇ Kabootar ਦਾ ਬਾਈ, ਇਹ ਵੀ ਦੋਨੇ ਜੋੜੇ ਲਾਉਣੇ। ਆਹ ਤਾਂ ਆਪਾਂ ਛੱਡ ਵੀ ਸਕਦੇ ਆ ਬਾਈ। ਜਿਹੜੀ ਹੁਣੇ ਮੈਂ ਤੁਹਾਨੂੰ ਤਾਂਬੇ ਰੰਗੀ ਕਬੂਤਰੀ ਦਿਖਾਈ ਆ ਜਿਹੜੀ ਆਪਾਂ ਸ਼ਾਹ ਨਾਲ ਲਾਉਣੀ, ਆਹ Kabootar ਉਹਦਾ ਪੱਠਾ ਬਾਈ, ਆਹ ਜਿਹੜਾ ਇਹ ਉਹਦਾ ਪੱਠਾ ਆ।
ਆਹ ਬੜਲੇ ਵਾਲੀ ਦਾ ਭਾਈ ਬੈਠਾ ਆ ਲਾਲ ਚੀਨਾ ਜਿਹੜਾ ਆਹ ਵਾਲਾ ਆ ਲੰਬਾ ਜਿਹਾ ਹਨਾ, ਤੇ ਇਹਦੇ ਨਾਲ ਜਿਹੜੀ ਬਾਈ ਕਬੂਤਰੀ ਲਾਉਣੀ ਆ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਬਾਈ। ਇਹ ਆਪਾਂ ਪਿਓਰ ਕਰਨਾ, ਮਤਲਬ ਜਿਹੜੀ ਜਿਹੜਾ ਇਹਦਾ ਪਿਓ ਸੀਗਾ ਉਹਦੀ ਪੱਠੀ ਹੋਰ ਕਬੂਤਰੀ ਨਾਲ ਵੀ ਆਪਣੇ ਕੋਲ ਪਈ ਆ, ਉਹ ਬਾਈ ਇਹਦੇ ਨਾਲ ਲਾਉਣੀ ਆ ਆਪਾਂ, ਠੀਕ ਆ। ਸੇਮ ਜੋੜਾ ਬਣੂਗਾ ਤੇ ਗਾਂ ਬੱਚੇ ਮਤਲਬ ਵਧੀਆ ਨਿਕਲਣਗੇ ਬਾਈ, ਸੇਮ Kabootar ਤੇ ਪਿਓਰ ਬੱਚੇ ਕੱਢੂਗਾ ਇਹ Kabootar. ਤੇ ਲਓ ਬਾਬੇ ਟਾਈਮ ਹੋ ਗਿਆ, ਕਬੂਤਰਾਂ ਨੂੰ ਗੋਲੀਆਂ ਦਈਏ ਬਾਈ ਇੱਕ ਇੱਕ, ਠੀਕ ਆ। ਦੋ ਟਾਈਮ ਵੀ ਦੇ ਸਕਦੇ ਆ, ਪਹਿਲਾਂ ਮੈਂ ਦੋ ਟਾਈਮ ਦਿੱਤੀਆਂ ਦੋ ਤਿੰਨ ਦਿਨ ਲਗਾਤਾਰ ਹੀ ਹਨਾ, ਤਿੰਨ ਚਾਰ ਦਿਨ, ਤੇ ਹੁਣ ਇੱਕ ਟਾਈਮ ਹੀ ਦੇਣ ਡਿਆ ਬਾਈ, ਠੀਕ ਆ। ਦੋ ਟਾਈਮ ਵੀ ਦੇ ਸਕਦੇ ਆ, ਕੋਈ ਨੁਕਸਾਨ ਨਹੀਂ ਹੈਗਾ, ਪਰ ਮੈਂ ਇੱਕ ਟਾਈਮ ਹੀ ਦੇਣ ਡਿਆ ਕਿਉਂਕਿ ਟਾਈਮ ਹੀ ਉਹਨਾਂ ਕੁ ਲੱਗਦਾ ਬਈ ਮੇਰਾ। ਤੇ ਕੋਈ ਗੱਲ ਨਹੀਂ, ਹੁਣ ਬਸ ਮੈਂ ਇੱਕ ਦੋ ਦਿਨ ਜਿਹੜਾ ਮੇਰਾ ਕੰਮ ਸੀਗਾ ਉਹ ਵੀ ਹੋ ਗਿਆ, ਫ੍ਰੀ ਹੋ ਗਿਆ ਮੈਂ ਹਨਾ। ਤੇ ਹੁਣ ਆਪਾਂ ਇਹ ਡੇਲੀ ਗੋਲੀ ਦੇਣੀ ਬਾਈ, ਠੀਕ ਆ। ਜਿੰਨੇ ਵੀ ਕਬੂਤਰ ਆ ਨਾ ਸਵੇਰੇ ਸ਼ਾਮ ਦੇਣੀ ਆ, ਉੱਦਾਂ ਡੇਲੀ ਦੇਣਾ ਮਤਲਬ, ਪਰ ਇੱਕ ਟਾਈਮ ਦਿੰਦਾ, ਹੁਣ ਸਵੇਰੇ ਸ਼ਾਮ ਬਾਈ ਆ ਗੋਲੀ ਦਵਾਂਗੇ ਆਪਾਂ। ਪੰਗਾ ਹੋਰ ਪੈ ਗਿਆ ਤੇ ਆਹ ਬਾਈ ਰੱਤਾ ਫਿਰਦਾ ਜਿਹੜਾ ਆਪਣਾ ਹਜ਼ਾਰ ਵਾਲੇ ਜੋੜੇ ਦਾ ਬੱਚਾ, ਜਿਹੜਾ ਬਹੁਤ ਚੈਂਟ ਚੈਂਟ ਹੁੰਦੇ ਸੀ ਦੋਨੇ ਹੀ ਹਨਾ। ਇੱਕ ਤੇ ਆਹ ਫਿਰਦਾ ਬਾਈ, ਉਹ ਬੱਚੇ ਬਾਈ ਰੋਕਣੇ ਆ, ਉਹ ਖੜ ਗਏ ਬਾਈ ਬੜਲੇ ਵਾਲੀ ਦੇ, ਇੱਕ ਬੜਲੇ ਵਾਲੀ ਦਾ ਆ, ਇੱਕ ਉਹਦੀ ਮਾਸੀ ਦਾ ਬਾਈ, ਸੇਮ ਉੱਦਾਂ ਹੀ ਆ, ਮਤਲਬ ਬਲੱਡ ਇੱਕੋ ਹੀ ਬਣਿਆ ਇਹ। ਉਹ ਫਿਰਦਾ ਬਾਈ, ਦੋਨੇ ਹੀ ਉੱਤੇ ਖੜ ਗਏ ਬਾਈ। ਤੇ ਮੈਨੂੰ ਹੁਣ ਲੱਗਦਾ ਵੀ ਮੈਨੂੰ ਚਾਲੀ ਕੁ ਮਿੰਟ ਹੋ ਗਏ ਆ ਘਰੇ ਆਏ ਨੂੰ, ਤੇ ਜਦੋਂ ਦਾ ਇਹ ਜ- ਦੋਨੇ ਉਡੇ ਮੇਰੇ ਕੋਲ ਇੱਥੋਂ ਲਾਉਣ ਲੱਗਿਆ ਹਨਾ, ਉਹ ਤਾਂ ਨਹੀਂ ਬਾਈ ਦੋਨੇ ਟੁੱਟਦੇ ਉੱਤੋਂ। ਆਹ ਆ ਗਿਆ ਬੱਚਾ ਇੱਕ ਜਿਹੜਾ ਟੁੱਟ ਕੇ, ਇਹ ਭਾਵੇਂ ਬਹਿ ਜਾਵੇ ਜਿਹੜਾ ਹਜ਼ਾਰ ਵਾਲੇ ਜੋੜੇ ਦਾ ਨਾ ਨਵਾਂ ਬੱਚਾ, ਤੇ ਇਹ ਵੀ ਬਾਈ ਪਤਾ ਨਹੀਂ ਕਿੱਧਰ ਕੁੱਧਰ ਨੂੰ ਚੱਲ ਚੁਲ ਗਿਆ ਹਨਾ। ਇੱਕ ਆਇਆ ਥੱਲੇ ਨੂੰ। ਜਿਹੜਾ ਬਾਈ ਆਹ ਜੁਗਾੜ ਲੱਗਾ ਨਾ ਆਪਣਾ ਕਣਕ ਸੁਕਾਉਣ ਵਾਲਾ ਬਾਈ, ਸਿਰਾ ਹੀ ਆ। ਆਹ ਦੇਖ ਲਓ, ਮੈਨੂੰ ਪੰਦਰਾਂ ਕੁ ਮਿੰਟ ਹੋਏ ਹਜੇ, ਬਾਰਾਂ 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 ਤੇਰਾਂ ਮਿੰਟ ਹੋਏ ਹੋਣੇ ਧੋਤੀ ਨੂੰ ਸਿਰਫ, ਠੀਕ ਆ। ਗਿਣਤੀ ਦੇ ਹੱਥ ਪੰਦਰਾਂ ਲਾ ਲਓ ਤੁਸੀਂ, ਤੇ ਕਣਕ ਸੁੱਕ ਵੀ ਗਈ ਬਈ, ਠੀਕ ਆ। ਪੰਦਰਾਂ ਵੀਹ ਮਿੰਟ ਹੋਰ ਰੱਖਣੀ ਮੈਂ, ਤੇ ਕੜਕਦੀ ਹੋ ਜਾਵੇ ਪੂਰੀ, ਸੁੱਕ ਜਾਵੇ ਹਨਾ, ਤੇ ਫੇਰ ਪਾਉਣੀ ਆ ਚੰਗੀ ਤਰ੍ਹਾਂ ਸੁੱਕ ਜਾਵੇ, ਠੰਡੀ ਹੋਈ ਰਹਿੰਦੀ ਕਣਕ। ਹੁਣ ਬਾਈ ਇੰਨੀ ਧੁੱਪ ਹੈ ਨਹੀਂ ਵੈਸੇ ਬਾਈ, ਇੰਨਾ ਵੀ ਥੱਲੇ ਉੱਤੋਂ ਇਹਨੂੰ ਹਵਾ ਫਿਰ ਜਾਂਦੀ ਤੇ ਉਹਦੇ ਕਰਕੇ ਜਲਦੀ ਸੁੱਕ ਜਾਂਦੀ ਆ। ਆ ਗਿਆ ਬਾਈ ਆਹ ਬੱਚਾ, ਇਹ ਜਿਹੜਾ ਆਪਣਾ ਹਜ਼ਾਰ ਵਾਲੇ ਜੋੜੇ ਦਾ ਨਾ, ਉਹ ਆ ਗਿਆ ਬਾਈ ਬੱਚਾ। ਇਹਨੂੰ ਡੱਕਦੇ ਆ ਤੇ ਉਹ ਦੋ ਬੱਚੇ ਬਾਈ ਉੱਪਰ ਹੀ ਖੜੇ ਆ ਹਜੇ, ਠੀਕ ਆ, ਟੁੱਟੇ ਟੱਟੇ ਹੈ ਨਹੀਂ, ਉਹ ਫਿਰਦੇ ਬਾਈ। ਤੇ ਇਹਨਾਂ ਨੂੰ ਬੰਦ ਕਰ ਦੇਣਾ ਬਾਈ ਦੋਨਾਂ ਬੱਚਿਆਂ ਨੂੰ, ਜਾਲ 'ਚ ਪਾ ਕੇ ਹੁਣ ਧੁੱਪ ਲਵਾਇਆ ਕਰਨੀ ਆ, ਉੱਦਾਂ ਬਾਹਰ ਨਹੀਂ ਛੱਡਿਆ ਕਰਨੇ ਬਾਈ, ਨਹੀਂ ਤਾਂ ਖਤਰੇ ਦਾ ਕੰਮ ਹੀ ਆ। ਹੁਣ ਬੈਰੀ ਬੂਰੀ ਦਾ ਪਤਾ ਕੁੱਖ ਨਹੀਂ। ਤੇ ਇਹ ਬੱਚੇ ਤਾਂ ਬਾਈ ਟੁੱਟਦੇ ਨਹੀਂ, ਅੱਧ ਘਾਟ 'ਚ ਖੜ ਜਾਂਦੇ ਜਾ ਕੇ, ਇਹ ਨਹੀਂ ਕਿ ਬੰਦ ਵੜਦੇ ਆ, ਅੱਧ ਘਾਟ 'ਚ ਹੀ ਹੁੰਦੇ ਆ, ਪਰ ਆਉਂਦੇ ਆਉਂਦੇ ਹੈ ਨਹੀਂ ਥੱਲੇ। ਤੇ ਆਹ ਬੱਚਾ ਬਾਈ ਬਹਿ ਗਿਆ, ਇਹਨੂੰ ਤਾਂ ਮੈਂ ਡੱਕਾਂ। ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ, ਤੇ ਆਹ ਬੱਚੇ ਬਾਈ ਆਹ ਫਿਰਦੇ ਆ। ਫਿਰ ਘੰਟਾ ਡੇਢ ਮੇਰੇ ਹਿਸਾਬ ਨਾਲ ਲਾ ਹੀ ਆਏ ਹਨਾ, ਘੰਟਾ ਹੋ ਗਿਆ ਉੱਡਦਿਆਂ ਨੂੰ। ਤੇ ਹੁਣ ਬਹਿ ਜਾਣ ਤੇ ਵਧੀਆ ਬਾਈ, ਡੱਕ ਕੇ ਇਹਨਾਂ ਨੂੰ ਰੋਕਣਾ ਹੁਣ। ਆਹ ਫਿਰਦੇ ਦੋਨੇ ਹੀ, ਤੇ ਦੂਜਾ ਮੈਂ ਡੱਕ ਲਿਆ ਬਾਈ, ਠੀਕ ਆ। ਤੇ ਆਹ ਉੱਡਦੇ ਆ ਦੋਨੇ ਹੀ ਹੁਣ। ਆ ਜਾਓ ਬਈ, ਆ ਜਾਓ।
ਤੇ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਤੇ ਮੈਂ ਲੇਟ ਲੂਟ ਹੋ ਗਿਆ, ਕੱਪੜੇ ਕੁਪੜੇ ਲਾ ਕੇ ਬਾਈ ਹੁਣੇ ਹੀ ਆਇਆ ਆ ਉੱਤੇ, ਠੀਕ ਆ। ਤੇ ਅੱਜ ਬਾਈ ਸਗੋਂ ਰਾਜੂ ਬਾਈ, ਇੱਕ ਆਪਣਾ ਦੂਜਾ ਇਮਰਾਨ ਆ ਬਾਈ, ਤੇ ਉਹਦਾ ਵੀ ਜੋੜਾ ਖੜਨਾ ਸੀ ਮੈਂ, ਉਹ ਵੀ ਬਾਈ ਲੇਟ ਬਹੁਤ ਹੋ ਗਿਆ ਸੀਗਾ, ਉਹਦੇ ਕਰਕੇ ਮੇਰੇ ਤੋਂ ਲਿਜਾ ਨਹੀਂ ਹੋਇਆ, ਹਨਾ। ਚਲੋ ਕੱਲ੍ਹ ਨੂੰ ਮੈਂ ਫੇਰ ਜਾਣਾ ਉਹ ਬਾਈ ਦਾ, ਕੱਲ੍ਹ ਨੂੰ ਜੋੜਾ ਆਪਾਂ ਕੱਲ੍ਹ ਨੂੰ ਗੱਲਬਾਤ ਕਰਕੇ ਤੇ ਜੋੜਾ ਭੇਜ ਦਿਆਂਗੇ। ਤੇ ਇੱਕ ਬਾਈ ਆਪਣਾ ਆਇਆ ਰਾਜੂ ਧਾਲੀਵਾਲ ਸ਼ਾਇਦ, ਹਨਾ, ਤੇ ਬਾਈ ਬਹੁਤ ਪਿਆਰ ਦਿੰਦੇ ਆ, ਹਨਾ। ਬਾਈ ਦਾ ਕਮੈਂਟ ਵੀ ਆਇਆ ਸੀ ਕਿ ਬਾਈ ਬਿੰਗੇ ਬੁੰਗੇ ਤੋਂ ਕਬੂਤਰ ਬਾਈ ਸਿੱਧੇ ਹੋ ਗਏ, ਜਿਹੜੀ ਤੁਸੀਂ ਮੈਡੀਸਨ ਦੱਸੀ ਸੀ, ਹਨਾ। ਤੇ ਬਾਈ ਬਹੁਤ ਧੰਨਵਾਦ ਜਿਹੜਾ ਤੁਸੀਂ ਯਕੀਨ ਕਰਕੇ ਮੈਡੀਸਨ ਵਰਤਦੇ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਸੀਗਾ ਕਿ ਬਾਈ ਵੀ ਆਪਣੇ ਕੋਲ ਪੱਠੀ ਰਹਿ ਗਈ ਆ, ਹਨਾ। ਬਾਈ ਕਹਿੰਦਾ ਵੀ ਪੱਠੀ ਰਹਿ ਗਈ ਆ, ਵੀ ਕਬੂਤਰ ਗਿਆ ਮਰ ਤੇ ਕੋਈ ਹੋਰ ਉਹਦਾ ਪੱਠਾ ਪੁੱਠਾ ਵੀ ਹੈ ਨੀਗਾ, ਤੇ ਉਹ ਤੋਂ ਇੱਕ ਮਤਲਬ ਪੱਠੀ ਤੋਂ ਕਬੂਤਰ ਵਰਗੀ ਨਸਲ ਕਿੱਦਾਂ ਬਣਾਈ ਇਹ? ਬਾਈ ਦੇਖੋ, ਇਹ ਚਾਂਸ ਤਾਂ ਹੈਗੇ ਬਹੁਤ ਘੱਟ, ਠੀਕ ਆ। ਜਾਂ ਤਾਂ ਤੁਹਾਡੇ ਕੋਲ ਉੱਦਾਂ ਦੀ ਨਸਲ ਦਾ ਕੋਈ ਕਬੂਤਰ ਹੋਵੇ ਸੇਮ, ਜਿਹੜੇ ਉੱਦਾਂ ਦੇ ਬੱਚੇ ਕੱਢਦਾ ਹੋਵੇ, ਉਹ ਤੁਸੀਂ ਪੱਠੀ ਨਾਲ ਲਾ ਕੇ ਉੱਦਾਂ ਦੀ ਨਸਲ ਬਣਾ ਸਕਦੇ ਆ। ਵੀ ਜੇ ਕੋਈ ਸੇਮ ਉੱਦਾਂ ਦੇ ਬਾਈ ਮੁਸ਼ਕਲ ਆ, ਕਿਉਂਕਿ ਪੱਠੀ ਦੇ ਨਾਲ ਕੋਈ ਨਾ ਕੋਈ ਤਾਂ ਬਲੱਡ ਚਾਹੀਦਾ ਸੀ ਪੱਠੇ ਪੁੱਠੇ ਦਾ, ਜਾਂ ਤਾਂ ਆਪਾਂ ਗਾਂਹ ਤੋਰ ਲੈਂਦੇ। ਪੱਠੀ ਤੋਂ ਤੋਰਨੀ ਬਾਈ ਕੱਲੀ ਤੋਂ ਐਦਾਂ ਵੀ ਬਾਈ ਜਿਹੜਾ ਉਹ ਕਬੂਤਰ ਵਰਗੀ ਨਸਲ ਦਾ ਸੇਮ ਟੂ ਸੇਮ ਕੋਈ ਕਬੂਤਰ ਲਿਆਓ, ਜਾਂ ਜੇ ਤੁਹਾਡੇ ਕੋਲ ਹੈਗਾ, ਠੀਕ ਆ, ਉਹ ਲਾਓ ਨਾ। ਜਦੋਂ ਮਾਦੀ ਕੋਈ ਬਾਈ ਜਿੱਦਾਂ ਦਾ ਜਿਹੜਾ ਕਬੂਤਰ ਤੁਹਾਡਾ ਮਰਿਆ ਉੱਦਾਂ ਦਾ ਕੋਈ ਪੱਠਾ ਕੱਢ ਗਈ ਬਾਈ, ਠੀਕ ਆ, ਕਿਤੇ ਨਾ ਕਿਤੇ ਵੀ ਉੱਦਾਂ ਦਾ ਪੱਠਾ ਕੱਢ ਗਈ, ਉਹ ਫਿਰ ਮਾਂ ਨਾਲ ਹੀ ਲਾ ਦਿਓ ਬਾਈ, ਠੀਕ ਆ। ਪੰਜਾਹ ਕੁ ਪਰਸੈਂਟ ਬਾਈ ਨਸਲ ਬਣ ਜੂਗੀ, ਚਾਲੀ ਪੰਜਾਹ ਪਰਸੈਂਟ, ਜੇ ਕੋਈ ਸੌ ਪਰਸੈਂਟ ਨਹੀਂ ਬਾਈ, ਠੀਕ ਆ। ਬਾਕੀ ਮੈਂ ਤੁਹਾਨੂੰ ਉੱਦਾਂ ਲਾ ਰਿਆ ਚਲਾਈ ਜਾਵਾਂ ਵੀ ਇੱਦਾਂ ਬਣ ਜਾਣੀ ਉੱਦਾਂ, ਉਹ ਤਾਂ ਬਾਈ ਬਹਾਨੇ ਹੀ ਆ ਬਣਾ ਕੇ ਐਵੇਂ ਵੀ ਫੋਕੀਆਂ ਫੜਾਈਆਂ ਮਾਰਿਆ, ਇੱਦਾਂ ਕੁਛ ਨਹੀਂ ਹੁੰਦਾ ਬਾਈ, ਹਨਾ। ਕਿਉਂਕਿ ਸੇਮ ਜਾਂ ਤਾਂ ਪੱਠਾ ਪੁੱਠਾ ਹੁੰਦਾ ਫਿਰ ਤਾਂ ਆਪਾਂ ਲਾ ਕੇ ਲਾ ਬਣਾ ਸਕਦੇ ਸੀ, ਕਿਉਂਕਿ ਮਾਦੀ ਹੁਣ ਬਾਈ ਕਿਤੇ ਨਾ ਕਿਤੇ ਜਾ ਕੇ ਤਾਂ ਦੂਜੇ ਕਬੂਤਰ ਨੇ ਲੱਗਣੀ ਆ, ਸੇਮ ਤਾਂ ਆਪਣੇ ਕੋਲ ਹੈ ਨਹੀਂ ਜਿਹੜਾ ਬਲੱਡ ਨਿਕਲ ਆਊਗਾ। ਹੁਣ ਬਲੱਡ ਉਹਦਾ ਵੀ ਉਨਾ ਹੀ ਆਉਣਾ ਜਿਹੜਾ ਕਬੂਤਰ ਲਾਵਾਂਗੇ ਤੇ ਮਾਦੀ ਦਾ ਵੀ। ਹਾਂ, ਇੱਦਾਂ ਵੀ ਮਾਦੀ ਜਿਹੜਾ ਵੀ ਪੱਠਾ ਕੋਈ ਕੱਢੂਗੀ ਸੇਮ ਟੂ ਸੇਮ ਆਪਣੇ ਨਾਲ ਪਿੱਛੇ, ਮਤਲਬ ਜਿਹੜਾ ਉਹਨਾਂ ਕਬੂਤਰ ਲੱਗਾ ਸੀ ਪੱਠਾ, ਸੋਰੀ, ਉਹਦਾ ਜਿਹੜਾ ਪਿਓ ਸੀ, ਹਨਾ, ਪੱਠੀ ਦਾ ਜਿਹੜੀ ਤੁਸੀਂ ਲਾਉਣੀ ਜੋੜੇ, ਉਹ ਕੋਈ ਆਪਣੇ ਪਿਓ ਵਰਗਾ ਸੇਮ ਕੋਈ ਬੱਚਾ ਕੱਢ ਜਾਂਦੀ ਆ, ਉਹ ਬੱਚਾ ਮਾਂ ਨਾਲ ਲਾ ਦਿਓ ਬਾਈ, ਠੀਕ ਆ। ਚਾਲੀ ਕੁ ਪਰਸੈਂਟ ਤੁਹਾਡੀ ਉਹ ਨਸਲ ਬਣ ਜੂਗੀ। ਬਾਅਦ ਚੋਂ ਇੱਦਾਂ ਹੀ ਬਾਈ ਜਿਹੜੇ ਬੱਚੇ ਇੱਦਾਂ ਨਿਕਲੀ ਗਏ ਉਹਨਾਂ ਫਿਰ ਜੋੜੇ ਦੇ ਜਿਹੜੇ ਪੱਠੀ ਪੱਠੇ ਨਿਕਲੇ ਉਹ ਲਾ ਕੇ ਬਾਈ ਗਾਂਹ ਫਿਰ ਪਿਓਰ ਤੁਸੀਂ ਕਰ ਸਕਦੇ ਆ। ਵੀ ਫੇਰ ਵੀ ਬਾਈ ਪੂਰੀ ਨਹੀਂ ਪਿਓਰ ਹੋਊਗੀ, ਪੰਜਾਹ ਸੱਠ ਪਰਸੈਂਟ ਤੁਹਾਡੇ ਉਹ ਜੋੜੇ ਉੱਦਾਂ ਦੀ ਨਸਲ ਉੱਡਣ ਜ਼ਰੂਰ ਲੱਗ ਪਊਗੀ ਬਾਈ, ਠੀਕ ਆ। ਉੱਦਾਂ ਦੀਆਂ ਹਰਕਤਾਂ 'ਚ ਆ ਜਾਣਗੇ, ਉੱਦਾਂ ਦੀਆਂ ਮਤਲਬ ਉਹੀ ਸੇਮ ਚੀਜ਼ ਬਣ ਜੂਗੀ, ਪਰ ਬਾਹਲੇ ਨਾ ਬੱਚੇ ਲਿਓ, ਫਿਰ ਪ੍ਰੋਬਲਮ ਆਉਂਦਾ ਕਈ ਹੁੰਦਾ ਵੀ ਜਿੱਦਾਂ ਬਲੱਡ ਆਪਾਂ ਬਾਹਲੇ ਲਾਗੇ ਕਰੀ ਜਾਂਦੇ ਆ ਨਾ, ਤੇ ਪ੍ਰੋਬਲਮ ਪ੍ਰੋਬਲਮ ਆਉਣ ਦਾ ਵੀ ਬਾਈ ਚੱਕਰ ਰਹਿੰਦਾ ਬਹੁਤ, ਹਨਾ। ਤੇ ਇੱਕ ਬਾਈ ਦਾ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਜ਼ੁਕਾਮ ਬਹੁਤ ਹੋਇਆ ਬੱਚਿਆਂ ਨੂੰ, ਹਨਾ। ਬਾਈ ਮੈਂ ਪਹਿਲਾਂ ਵੀ ਦੇਖੋ ਤੁਹਾਨੂੰ ਦੱਸਿਆ ਹੋਇਆ, ਹਨਾ, ਟੈਟਰਾਸਾਈਕਲਿਨ ਤੋਂ ਉੱਤੇ ਬਾਈ ਕੋਈ ਪਾਊਡਰ ਨਹੀਂ ਹੈਗਾ, ਕੋਈ ਵੀ ਦਵਾਈ ਨਹੀਂ। ਹਾਂ, ਉੱਦਾਂ ਕੋਈ ਵਰਤੀ ਜਾਓ, ਹਰ ਇੱਕ ਤਰ੍ਹਾਂ ਦੀ ਹੁੰਦੀ, ਸਫਰਾਨ ਗੋਲੀ ਦੇ ਸਕਦੇ ਆ, ਕੋਈ ਵੀ ਕਿੱਦਾਂ ਦੀਆਂ ਕਈ ਆ ਇੱਦਾਂ ਦੀਆਂ, ਹਨਾ, ਰੇਸ਼ੇ ਤੋਂ। ਤੇ ਕਿਊਬਾ ਮੌਕਸ ਸ਼ਾਇਦ ਇੱਦਾਂ ਦੀ ਮੈਂ ਵੀ ਇੱਕ ਦੱਸੀ, ਉਹ ਵੀ ਉਹ ਵੀ ਵਧੀਆ ਬਾਈ ਰੇਸ਼ੇ ਤੋਂ। ਪਰ ਤੁਸੀਂ ਬਾਈ ਫੁੱਲ ਧੁੱਪ ਦੇ ਵਿੱਚ ਨਾ ਐਦਾਂ ਇੱਕ ਚੁਟਕੀ ਉਹਨੂੰ ਦੇ ਕੇ ਤੁਸੀਂ ਰੇਸ਼ੇ ਦੀ, ਸੌਰੀ, ਜਿਹਨੂੰ ਰੇਸ਼ਾ ਹੋਇਆ ਉਹਨੂੰ ਇੱਕ ਚੁਟਕੀ ਦੇ ਕੇ ਬਾਈ ਟੈਟਰਾਸਾਈਕਲਿਨ ਪਾਊਡਰ ਦੀ, ਕੋਈ ਪਾਣੀ ਨਹੀਂ ਦੇਣਾ ਬਾਈ, ਤੇ ਧੁੱਪੇ ਪਾ ਦਿਓ ਬਸ ਦੋ ਤਿੰਨ ਘੰਟੇ, ਤਿੰਨ ਚਾਰ ਦਿਨ ਲਗਾਤਾਰ ਉਹ ਬੱਚੇ ਕਰੋ ਬਾਈ, ਮੈਂ ਕਹਿੰਦਾ ਸੌ ਪਰਸੈਂਟ ਤੁਹਾਡਾ ਹੱਲ ਹੋਊਗਾ, ਐਦਾਂ ਦੀ ਕੋਈ ਪ੍ਰੋਬਲਮ ਰਹੂਗੀ ਨਹੀਂ ਬਾਈ। ਅੱਖਾਂ ਉੱਖਾਂ ਹੁੰਦੀਆਂ ਤੇ ਇੱਕ ਮੈਂ ਫਾਸਟ ਵਿੱਚ ਪਤਾ ਨਹੀਂ ਕੀ ਹਰਾ ਜਿਹਾ ਡਰੋਪ ਦੱਸਿਆ ਹੋਇਆ ਤੁਹਾਨੂੰ ਪਹਿਲਾਂ ਵੀ ਹਨਾ, ਉਹ ਅੱਖਾਂ 'ਚ ਪਾ ਕੇ ਬਾਈ ਨਾਲ ਧੁੱਪੇ ਪਾ ਦਿਓ, ਨਾਲ ਟੈਟਰਾਸਾਈਕਲਿਨ ਦੀ ਇੱਕ ਚੁਟਕੀ ਦੇ ਦਿਓ। ਅੱਖਾਂ ਖਰਾਬ ਹੋਣ, ਰੇਸ਼ਾ ਰੂਸ਼ਾ ਹੁੰਦਾ ਹੋਵੇ ਬੱਚਿਆਂ ਨੂੰ ਬਾਈ ਜਮਾਂ ਸੈੱਟ ਕਰ ਦਿੰਦੇ ਆ। ਇਹ ਨਹੀਂ ਕਿ ਬਾਈ ਟੈ ਟੈਰਾਮਾਈਸਿਨ ਦਿੱਤਾ ਤੇ ਖੁੱਡੇ 'ਚ ਛੱਡਤਾ ਬਸ, ਕੋਈ ਗੌਰ ਗੌਰ ਗੂਰੀ ਨਹੀਂ ਕੀਤੀ, ਠੰਡਾ ਪਾਣੀ ਪੀ ਜਾਵੇ ਨਾ, ਤਾਜ਼ਾ ਪਾਣੀ ਦਿਓ ਬੱਚਿਆਂ ਨੂੰ, ਧੁੱਪ ਲਵਾਓ ਬਾਈ ਚੰਗੀ ਤਰ੍ਹਾਂ ਦੋ ਤਿੰਨ ਘੰਟੇ ਦੀ, ਜਿਹੜਾ ਉਹਨਾਂ ਦਾ ਰੇਸ਼ਾ ਸੁੱਕੇ। ਤੇ ਟੈਰਾਮਾਈਸਿਨ ਦਾ ਐਂਟੀਬਾਇਓਟਿਕ ਆ ਬਾਈ, ਉਹ ਬੁਖਾਰ, ਇਨਫੈ ਇਨਫੈਕਸ਼ਨ ਹੋ ਗਿਆ ਰੇਸ਼ੇ ਤੋਂ, ਅੱਖਾਂ ਖਰਾਬ, ਸਭ ਤੋਂ ਬਾਈ ਉਹ ਕੰਮ ਕਰਦਾ, ਤੇ ਐਂਟੀਬਾਇਓਟਿਕ ਆ, ਬਹੁਤ ਸੋਹਣੀ ਚੀਜ਼ ਆ ਬਾਈ ਉਹ। ਤੇ ਨਾਲ ਬਾਈ ਪਾਵਰ ਜੈਲ ਦੀ ਇੱਕ ਦੋ ਬੂੰਦ ਦੇ ਦਿਆ ਕਰੋ, ਜਿਹੜਾ ਆਪਾਂ ਐਂਟੀਬਾਇਓਟਿਕ ਦਿੰਦੇ ਆ ਨਾ, ਉਹਨਾਂ ਰੇਸ਼ਾ ਰੂਸ਼ਾ ਨਾ ਬਣੇ, ਠੀਕ ਆ। ਤੇ ਬਾਕੀ ਮੇਰੇ ਹਿਸਾਬ ਨਾਲ ਬਾਈ ਸਾਰੇ ਬਾਈਆਂ ਦੇ ਕਮੈਂਟਾਂ ਦੇ ਜਵਾਬ ਹੋ ਗਏ, ਜੇ ਕੋਈ ਫਿਰ ਵੀ ਰਹਿ ਗਿਆ ਹੋਵੇ ਤਾਂ ਬਾਈ ਹੱਥ ਜੋੜ ਕੇ ਸੋਰੀ ਆ। ਤੇ ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਯਾਰਾਂ ਦੋਸਤਾਂ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਤੇ ਹੌਲੀ ਹੌਲੀ ਆਪਾਂ ਇੰਟਰਵਿਊ ਵਾਲਾ ਵੀ ਸਿਲਸਿਲਾ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸ਼ੁਰੂ ਕਰ ਲੈਣਾ, ਤੇ ਫਿਰ ਉਹ ਵੀ ਆਪਾਂ ਗੱਲਾਂ ਬਾਤਾਂ ਉੱਤੇ ਵੀ ਕਰਿਆ ਕਰਾਂਗੇ। ਤੇ ਜੇ ਵੀਡੀਓ ਬਾਈ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਆ ਕਰੋ, ਤੇ ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।